ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਮੈਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਈ ਹਾਂ, ਜਿਸ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਵੀ ਅਸੀਂ 2 ਮੀਟਰ ਸਲਵਾਰ ਦੇ ਨਾਲ ਵੀ ਇਹ ਖੁੱਲੀ ਡੁੱਲੀ ਸਲਵਾਰ ਕਿਸ ਤਰ੍ਹਾਂ ਬਣਾ ਸਕਦੇ ਹਾਂ, ਜ਼ਿਆਦਾ ਵਲਾਂ ਵਾਲੀ ਸਲਵਾਰ। 2 ਮੀਟਰ ਹੀ ਇਹ ਸਾਡਾ ਕੱਪੜਾ ਆ। ਇਹ ਦੇਖੋ, ਅਸੀਂ ਨਾਪਦੇ ਹਾਂ ਜੇ ਤਾਂ 2 ਮੀਟਰ ਕੱਪੜਾ ਆ ਸਾਡਾ। 2 ਮੀਟਰ ਕੱਪੜੇ ਦੇ ਵਿੱਚ ਹੀ ਅਸੀਂ ਸਲਵਾਰ ਇਹ ਵਾਲੀ ਬਣਾਵਾਂਗੇ। ਸਲਵਾਰ ਸਾਡੀ ਦੀ ਲੈਂਥ 38 ਇੰਚ ਵਾ, 38 ਇੰਚ ਸਲਵਾਰ ਦੀ ਲੈਂਥ ਵਾ ਤੇ ਇਹਦੇ ਵਿੱਚੋਂ ਅਸੀਂ ਸਾਰਿਆਂ ਨਾਲੋਂ ਪਹਿਲਾਂ ਬੈਲਟ ਕੱਢ ਲਾਂਗੇ। ਇਸੇ ਤਰ੍ਹਾਂ ਅਸੀਂ ਬੈਲਟ ਕੱਢ ਲਾਂਗੇ। 7 ਇੰਚ ਦੀ ਅਸੀਂ ਬੈਲਟ ਲਾ ਲਈ ਆ। ਬੈਲਟ ਦੇ ਵਿੱਚ ਜਿਹੜਾ ਜੋੜ ਪੈਣਾ ਆ, ਉਹ ਅਸੀਂ ਬਾਅਦ ਵਿੱਚ ਕੱਟਾਂਗੇ। ਹੁਣ ਇਹਨੂੰ ਡਬਲ ਫੋਲਡਿੰਗ ਦੇ ਕੇ ਕੱਪੜੇ ਨੂੰ ਪਹਿਲਾਂ ਅਸੀਂ ਸਾਈਡ ਤੋਂ ਪੱਟ ਕੱਢ ਲਾਂਗੇ ਆਪਾਂ।
ਤੇ ਕਿੰਨਾ ਸੋਹਣਾ।
ਪੱਟ ਦਾ ਅਸੀਂ ਕੱਪੜਾ ਲਾ ਲਿਆ ਆ। ਹੁਣ ਸਲਵਾਰ ਦੀ ਲੈਂਥ ਦੇ ਅਕੋਰਡਿੰਗ ਅਸੀਂ ਇਸ ਨੂੰ ਦੇਖੋ ਉਤਾਰ ਲਾਂਗੇ। ਲੈਂਥ ਸਾਡੀ 38 ਇੰਚ ਵਾ ਤੇ ਅਸੀਂ ਲੈਂਥ ਦੇ ਅਕੋਰਡਿੰਗ ਹੀ ਅਸੀਂ ਦੇਖੋ ਪੱਟ ਦਾ ਕੱਪੜਾ ਉਤਾਰ ਲਿਆ ਆ। ਸਾਈਡ ਤੋਂ ਉੱਤੋਂ ਜਿਹੜਾ ਕੱਪੜਾ ਇਹਦਾ ਬਚਿਆ ਆ, ਉਹਨਾਂ ਦੇ ਵਿੱਚੋਂ ਅਸੀਂ ਬੈਲਟ ਨੂੰ ਜਿਹੜਾ ਜੋੜ ਪਾਣਾ ਸੀ, ਅਸੀਂ ਉਹ ਜੋੜ ਪਾਵਾਂਗੇ। ਇਹ ਅਸੀਂ ਬੈਲਟ ਦਾ ਕੱਪੜਾ ਉਤਾਰਿਆ ਸੀ ਪਹਿਲਾਂ, ਇਹਦੇ ਵਿੱਚ ਜੋੜ ਪਾਵਾਂਗੇ।
ਬੈਲਟ ਸਾਡੀ 27 ਇੰਚ ਤਿਆਰ ਰਹੇਗੀ ਔਰ ਅਸੀਂ 28 ਇੰਚ ਦੀ ਇੱਥੇ ਕਟਿੰਗ ਕਰ ਲਾਂਗੇ। ਬੈਲਟ ਦੀ ਸਾਡੀ ਕਟਿੰਗ ਹੋ ਚੁੱਕੀ ਆ। ਇਸ ਤੋਂ ਬਾਅਦ ਅਸੀਂ ਕੁੰਦੇ ਉਤਾਰ ਲਾਂਗੇ। ਲੈਂਥ ਦੇ ਅਕੋਰਡਿੰਗ ਅਸੀਂ ਨਿਸ਼ਾਨ ਲਗਾਵਾਂਗੇ। ਇਸ ਤਰ੍ਹਾਂ ਕਟਿੰਗ ਕਰਨ ਤੋਂ ਬਾਅਦ ਅਸੀਂ ਦੋਨੇ ਕੁੰਦੇ ਇੱਕ ਦੂਜੇ ਦੇ ਉੱਤੇ ਰੱਖਾਂਗੇ। ਇਹ ਸਾਡੇ ਟੋਟਲ ਕੁੰਦੇ 4 ਹੋ ਚੁੱਕੇ ਆ। ਆਸਣ ਅਸੀਂ ਜਿੰਨਾ ਰੱਖਣਾ ਆ, ਉਹਦੇ ਅਕੋਰਡਿੰਗ ਅਸੀਂ ਆਸਣ ਦੀ ਕਟਿੰਗ ਕਰ ਲਾਂਗੇ। ਸਾਡੀ ਸਲਵਾਰ ਦੀ ਕਟਿੰਗ ਹੋ ਚੁੱਕੀ ਆ, ਦੇਖ ਸਕਦੇ ਹੋ ਤੁਸੀਂ। ਅਗਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਵੇ ਤੇ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਔਰ ਕਮੈਂਟ।